ਗੋਲੀਆਂ ਨਾ ਚਲਾ ਦੇਣ। ਸ਼ੀਸ਼ੇ ਭੰਨੀ ਜਾਂਦੇ ਤਾਂ। ਕੋਈ ਨਹੀਂ, ਕੋਈ ਨਹੀਂ, ਮੈਂ।
ਬਾਤ ਹੋਈ ਹੈ, ਕੀ ਹੋਇਆ ਕੀ ਸੀਗਾ ਜੀ?
ਭਾਈ, ਪਹਿਲਾਂ ਦੁਪਹਿਰਾਂ ਵੇਲੇ ਇੱਥੇ ਗਲ ਪਏ ਆਪਣੇ ਬਗਦਾਦੀ ਗੇਟ। ਇੱਥੇ ਇਹਨਾਂ ਨੇ ਰੋਕਿਆ ਕਿ ਸਾਨੂੰ ਕਹਿੰਦੇ ਸੀ ਤੂੰ ਘੂਰ ਕੇ ਕਿਵੇਂ, ਸਾਨੂੰ ਕਹਿੰਦੇ ਘੂਰ ਕੇ ਦੇਖਦਾ ਤੂੰ ਸਾਨੂੰ। ਮੈਂ ਕਿਹਾ ਵੀਰੇ, ਅਸੀਂ ਤੁਹਾਡੇ ਤੋਂ ਕੀ ਲੈਣਾ ਦੇਣਾ ਹੈ, ਅਸੀਂ ਕੀ ਤੁਹਾਡੇ ਨਾਲ ਸਾਡੀ ਦੁਸ਼ਮਣੀ ਹੈਗੀ? ਤੇ ਇੱਥੇ ਗਲ ਪੈ ਗਏ ਪਹਿਲਾਂ। ਅਸੀਂ ਐਵੇਂ ਉਹਨਾਂ ਨੂੰ ਕਹਿ ਕੇ ਵੀਰੇ ਗਲਤੀ ਹੋ ਗਈ ਸਾਡੇ ਤੋਂ, ਅਸੀਂ ਗਏ ਚਲੇ। ਇੱਥੋਂ ਗਏ ਤੇ ਫਿਰ ਸ਼ਾਮ ਨੂੰ ਨਾ ਮੁੰਡੇ ਇਕੱਠੇ ਕਰ, ਉੱਥੇ ਸਾਡੇ ਨਾਲ ਹੀ ਰਹਿੰਦੇ ਆ ਪਰਾਂ ਮੰਨੇਰੀ, ਤੇ ਫਿਰ ਸ਼ਾਮ ਨੂੰ ਮੁੰਡੇ ਇਕੱਠੇ ਕਰਕੇ ਲੈ ਆਏ ਉੱਥੇ ਮਹੱਲੇ ਦੇ ਵਿੱਚ, ਗੱਡੀ ਗੁੱਡੀ ਲੈ ਕੇ ਆਏ, ਵਾਹਵਾ ਮੋਟਰਸਾਈਕਲ ਲੈ ਕੇ ਆਏ, 40-50 ਮੁੰਡੇ ਲੈ ਕੇ ਆਏ ਸੀ ਇਹ। ਤੇ ਉੱਥੇ ਆਏ, ਪਹਿਲਾਂ ਗਲ ਗੁਲ ਪਏ, ਮੈਂ ਉੱਥੇ ਖੜਾ ਹੋਇਆ ਸੀ, ਚੌਂਕ ਦੇ ਵਿੱਚ ਖੜੇ ਸੀ ਉੱਥੇ, ਇਹ ਗਲ ਗੁਲ ਪਏ ਤੇ ਇਹਨਾਂ ਨੇ ਫਿਰ ਇੱਕ ਨੇ ਮਾਰੇ, ਮੰਨਾ ਹੈਗਾ ਤੇ ਸੰਜੂ ਮੁੰਡਾ, ਉਹਨਾਂ ਨੇ ਨਾ ਲੱਤ 'ਚ ਗੋਲੀ ਮਾਰੀ ਬਾਅਦ ਦੇ ਵਿੱਚ ਫੜ ਕੇ।
ਪਤਾ ਲੱਗਾ ਕੌਣ ਸੀ ਉਹ?
ਨਹੀਂ, ਮਤਲਬ ਕਿਸ ਗੱਲ ਤੋਂ, ਕਿਹੜੀ ਗੱਲ ਤੋਂ ਲੈ ਕੇ ਲੜਾਈ ਝਗੜਾ?
ਆਹ ਇੱਥੇ ਇਹ ਦੁਪਹਿਰਾ ਵੇਲੇ ਅਸੀਂ ਇੱਥੇ ਲੰਘਦੇ ਪਏ ਸੀ ਬਗਦਾਦੀ ਗੇਟ ਕੋਲੋਂ ਤੇ ਇਹ ਐਕਟਿਵਾ ਤੇ ਆਏ ਤੇ ਇਹ ਸਾਨੂੰ ਕਹਿੰਦੇ ਤੁਸੀਂ ਘੂਰ ਕੇ ਦੇਖਦੇ ਐਵੇਂ ਬੇਵਜ੍ਹਾ ਤੋਂ ਹੀ।
ਅੱਛਾ। ਤੁਹਾਨੂੰ ਜਾਣਦੇ ਸੀਗੇ ਜੀ ਮੁੰਡੇ?
ਨਹੀਂ ਭਾਈ, ਜਾਣਦੇ ਨਹੀਂ ਸੀ, ਐਵੇਂ ਬੇਵਜ੍ਹਾ ਤੋਂ ਆ ਕੇ ਕਹਿੰਦੇ ਸਾਨੂੰ ਤੁਸੀਂ ਘੂਰ ਕੇ ਦੇਖਦੇ ਜੇ। ਵੈਸੇ ਉਵੇਂ ਸਾਨੂੰ ਇਹ ਬੁਲਾਉਂਦੇ ਆ, ਥੋੜ੍ਹਾ ਬਹੁਤ ਜਾਣਦੇ ਤਾਂ ਹੈਗੇ ਆ ਤੇ ਘੂਰ ਕੇ ਦੇਖਦੇ ਸਾਨੂੰ, ਕਹਿੰਦੇ ਐਵੇਂ ਐਵੇਂ ਕਿ ਇੱਥੇ ਊਧਮ ਸਿੰਘ ਚੌਂਕ ਦੇ ਵਿੱਚ ਬਗਦਾਦੀ ਗੇਟ ਨਹੀਂ ਹੈਗੇ ਉਹ, ਉੱਥੇ ਕੀ ਇਲੈਕਟ੍ਰੀਸ਼ਨ ਪਤਾ ਨਹੀਂ ਕੀ ਉੱਥੇ ਬਣਿਆ ਹੋਇਆ, ਤੇ ਉੱਥੇ ਸਾਡੇ ਗਲ ਪਏ ਪਹਿਲਾਂ।
ਅੱਛਾ। ਹੂੰ। ਹਾਂ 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 ਹਾਂ। ਹਾਂ। ਹਾਂ।
ਅਸੀਂ ਦੋ ਜਣੇ ਸੀ, ਮੇਰੇ ਚਾਚੇ ਦਾ ਮੁੰਡਾ ਸੀ ਇੱਕ। ਉੱਥੇ ਕੈਮਰੇ 'ਚ ਰਿਕਾਰਡਿੰਗ ਵੀ ਹੋਈ ਹੋਵੇਗੀ। ਤਕਰੀਬਨ 3:30 ਵਜੇ ਦਾ ਟਾਈਮ ਹੈਗਾ ਸੀਗਾ। ਇੱਥੇ ਗਲ ਪਏ, ਇੱਥੋਂ ਅਸੀਂ ਗਏ, ਅਸੀਂ ਕਿਹਾ ਭਰਾ ਵੀਰੇ ਸਾਡੇ ਗਲਤੀ ਹੋ ਗਈ, ਅਸੀਂ ਚਲੇ ਗਏ ਇਹਨਾਂ ਤੋਂ ਗਲਤੀ ਗੁਲਤੀ ਮੰਗ ਕੇ। ਸ਼ਾਮ ਨੂੰ ਫਿਰ ਮੁੰਡੇ ਲੈ ਕੇ ਆਏ ਉੱਥੇ ਗਲੀ ਦੇ ਵਿੱਚ ਤੇ ਉੱਥੇ ਆ ਕੇ ਗਲ ਪਏ ਹੁਣ।
ਹੂੰ। ਤੇ ਤੁਹਾਡੇ ਗੋਲੀ ਕਿੱਥੇ ਮਾਰੀ ਹੈ ਜੀ?
ਗੋਲੀ ਲੱਤ ਦੇ ਵਿੱਚ ਮਾਰੀ ਹੈ।
ਇਹ ਕਦੋਂ, ਕਿੰਨੇ ਵਜੇ ਦੀ ਗੱਲ ਹੈ?
ਇਹ ਹੁਣ ਹੀ ਘੰਟਾ ਪਹਿਲਾਂ ਮਾਰੀ ਹੈ ਜੀ।
ਤੇ ਉਦੋਂ ਉਹ ਮੁੰਡੇ ਕੌਣ ਸੀਗੇ ਜੀ ਉਹ?
ਇਹ ਆਹ ਮੰਨੇ ਹਰੀ ਸੰਜੂ ਹਰੇ ਹੈਗਾ ਜੀ, ਇੱਥੇ ਰਹਿੰਦੇ ਆ ਗੰਦੀ ਮੰਡੀ ਕੋਲੇ।
ਅੱਛਾ। ਤੁਹਾਡਾ ਕੀ ਨਾਮ ਹੈ?
ਲਵ ਜੀ।
ਤੇ ਇੱਥੇ ਕੀ ਹੋਇਆ? ਸਿਵਲ ਹਸਪੀਟਲ ਕੀ ਹੋਇਆ?
ਸਿਵਲ ਹਸਪੀਟਲ ਜੀ, ਇੱਥੇ ਵੀ ਆ ਕੇ ਗਲ ਪਏ ਜੀ ਬਾਅਦ ਦੇ ਵਿੱਚ।
ਕਿ ਤੁਹਾਡੇ ਪਏ ਆ?
ਹਾਂਜੀ, ਇੱਥੇ ਆ ਕੇ ਜਿਹੜੇ ਮੇਰੇ ਨਾਲ ਆਏ ਸੀ ਨਾ, ਇੱਥੇ ਲੈ ਕੇ ਆਏ ਸੀ, ਉਹਨਾਂ ਦੇ ਵੀ ਗਲ ਪਏ ਆ ਕੇ ਇੱਥੇ ਬਾਅਦ ਦੇ ਵਿੱਚ ਜੀ।
ਅੱਛਾ, ਤੇ ਹੁਣ ਤੁਹਾਡੇ ਗੋਲੀ ਲੱਗੀ ਹੋਈ ਹੈ?
ਹਾਂਜੀ, ਗੋਲੀ ਲੱਗੀ ਜੀ।
ਤੇ ਤੁਹਾਡਾ ਕਿਹੜੇ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ?
ਦਾਣਾ ਮੰਡੀ ਜੀ।
ਅੱਛਾ।
ਹਾਂਜੀ।
ਤੇ ਗੋਲੀ ਇੱਥੇ ਮਾਰੀ ਕਿ ਕਿਤੇ ਹੋਰ ਮਾਰੀ?
ਲੱਤ ਤੇ ਮਾਰੀ ਜੀ।
ਨਹੀਂ।
ਉਹ ਤੇ ਬਾਹਰ ਮਾਰੀ ਕਿਤੇ?
ਨਹੀਂ ਨਹੀਂ, ਉੱਥੇ ਗਲੀ ਦੇ ਵਿੱਚ ਮਾਰੀ, ਸਾਡੇ ਘਰ ਦੇ ਲਾਗੇ।
ਤੇ ਹਮਲਾ ਕਰਨ ਇੱਥੇ ਵੀ ਆਏ ਸੀ?
ਹਾਂਜੀ, ਇੱਥੇ ਵੀ ਆਏ ਸੀ, ਇੱਥੇ ਆ ਵੇਖੋ ਸਾਰਾ।
ਕਿੰਨੇ ਜਣੇ ਸੀ ਉਹ ਟੋਟਲ?
ਇਹ ਹੈਗੇ ਸੀ ਇੱਥੇ ਵੀ 15-20 ਜਣੇ ਆਏ ਸੀ ਜੀ।
ਉਹ ਪੁਰਾਣੀ ਰੰਜਿਸ਼ ਸੀਗੀ ਤੁਹਾਡੀ?
ਨਹੀਂ ਜੀ, ਹੋਰ ਕੋਈ ਨਹੀਂ ਸਾਡੇ ਇਹਨਾਂ ਨਾਲ ਨਹੀਂ ਭਾਜੀ ਇਹਦੇ ਵਿੱਚ।
ਕੀ ਨਾਮ ਵੀਰੇ ਤੁਹਾਡਾ ਤੇ ਕਿੰਨੀ ਉਮਰ ਆ?
ਲਵ ਜੀ, ਮੇਰੀ ਉਮਰ ਹੈਗੀ 19 ਸਾਲ। Father name Jackie.
ਪੇਸ਼ੈਂਟ ਆਇਆ ਔਰ ਹੈਗਾ ਔਰ ਕੀ ਨਾਮ ਇਹਦਾ ਹੈਗਾ ਤੇ ਕਿੱਥੇ ਇੰਜਰੀ ਕੀ ਹੋਇਆ?
ਸਾਡੇ ਕੋਲ 9 ਵਜੇ ਦੇ ਕਰੀਬ ਇੱਕ ਮੱਖਣ ਸਿੰਘ ਪੇਸ਼ੈਂਟ ਆਇਆ ਸੀ alleged history of gun shot ਦੇ ਨਾਲ, ਤੇ ਅਸੀਂ ਜਦੋਂ ਉਹਦੀ ਟ੍ਰੀਟਮੈਂਟ ਕਰਦੇ ਸੀ, ਉਸ ਦੌਰਾਨ ਕਰੀਬ ਅੱਧੇ ਘੰਟੇ ਦੇ ਬਾਅਦ ਉਹਨਾਂ ਦੇ ਆਪੋਜ਼ਿਟ ਦੂਸਰੀ ਪਾਰਟੀ ਆਉਂਦੀ ਹੈ ਤੇ ਉਹ ਆਪਸ 'ਚ ਉਹਨਾਂ ਦੀ ਲੜਾਈ ਹੁੰਦੀ, ਜਿਹਦੇ ਕਰਕੇ ਉਹ ਹਸਪੀਟਲ ਦੇ ਨੂੰ ਜਿਹੜਾ ਡੈਮੇਜ ਕਰਦੇ ਆ, ਪੱਥਰਬਾਜੀ ਕਰਦੇ ਆ। ਤੇ ਉਹ ਜਿਹੜਾ ਪੇਸ਼ੈਂਟ ਮੱਖਣ ਸਿੰਘ, ਉਹ ਇੱਕ ਵਾਰ ਹਸਪੀਟਲ 'ਚੋਂ ਚਲੇ ਜਾਂਦੇ ਨੇ ਤੇ ਦੂਸਰੀ ਪਾਰਟੀ ਦੇ ਜਿਹੜੇ ਪੇਸ਼ੈਂਟ ਹੈ, ਉਹ ਇਸ ਟਾਈਮ ਹਸਪੀਟਲ ਜੇਰੇ ਇਲਾਜ ਨੇ।
ਜਿਹੜੀ ਮੱਖਣ ਸਿੰਘ ਵਾਲੀ ਪਹਿਲੀ ਪਾਰਟੀ ਇੱਥੇ ਉਰੇ ਆਈ ਸੀਗੀ, ਇਹ ਮੱਖਣ ਸਿੰਘ ਦੀ ਪਾਰਟੀ ਨੇ ਜਿਹੜੇ ਸ਼ੀਸ਼ੇ ਵਗੈਰਾ ਤੋੜੇ ਜਾਂ ਕਿਹਨਾਂ ਨੇ ਤੋੜੇ ਆ ਜੀ?
ਇਹ ਜੀ ਪੁਲਿਸ ਵੈਰੀਫਾਈ ਕਰੇ, ਪਰ ਜਦੋਂ ਦੂਸਰੀ ਪਾਰਟੀ ਆਉਂਦੀ ਹੈ, ਉਸ ਟਾਈਮ ਇਹ ਚੀਜ਼ਾਂ ਹੁੰਦੀਆਂ ਨੇ।
ਅੱਛਾ ਜੀ, ਓਕੇ। ਤਾਂ ਪਹਿਲਾ ਪੇਸ਼ੈਂਟ ਮੱਖਣ ਸਿੰਘ ਉਰੇ ਆਇਆ ਸੀਗਾ ਜੀ, ਤਾਂ ਹੁਣ ਐਡਮਿਟ ਇੱਥੇ ਤੁਹਾਡੇ ਕੋਲ ਕਿਹੜਾ ਹੈ?
ਹਾਂਜੀ, ਮੱਖਣ ਸਿੰਘ ਪੇਸ਼ੈਂਟ ਆ। ਸਾਡੇ ਕੋਲ ਇਸ ਟਾਈਮ ਲਵ ਪੇਸ਼ੈਂਟ ਐਡਮਿਟ ਹੈ, ਇਹ ਵੀ ਗਨ ਸ਼ਾਟ ਇੰਜਰੀ ਦੇ ਨਾਲ ਹੈ।
ਮੱਖਣ ਸਿੰਘ ਦੇ ਵੀ ਗਨ ਸ਼ਾਟ ਸੀਗੀ ਜੀ, ਤੇ ਉਹਨਾਂ ਨੂੰ ਉਹ ਕਿੱਥੇ ਆ?
ਮੱਖਣ ਸਿੰਘ ਦੇ ਵੀ ਗਨ ਸ਼ਾਟ ਸੀ। ਉਹ ਇਸ ਟਾਈਮ ਜਦੋਂ ਇਹ ਸਾਰਾ ਸੀਨ ਹੁੰਦਾ ਹੈ, ਉਸ ਟਾਈਮ ਅਸੀਂ ਆਪਣੀ ਸਿਕਿਉਰਿਟੀ ਲਈ ਆਪਣੇ ਰੂਮ 'ਚ ਹੁੰਦੇ ਹਾਂ। ਉਸ ਤੋਂ ਬਾਅਦ ਉਹ ਸਾਨੂੰ ਉਸ ਬਾਰੇ ਨਹੀਂ ਪਤਾ ਕਿੱਥੇ ਜਾਂਦੇ ਨੇ। ਉਹ ਪੁਲਿਸ ਚੈੱਕ ਕਰਕੇ ਗਏ ਸਾਰਾ ਹਸਪੀਟਲ ਤੇ ਬਾਕੀ ਸੀਸੀਟੀਵੀ ਕੈਮਰੇਜ਼ ਜਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੱਸ ਸਕਦੇ।
ਹਸਪੀਟਲ ਦਾ ਕਿੰਨਾ ਕੁ ਨੁਕਸਾਨ ਜਿਹੜਾ ਕੀਤਾ ਗਿਆ
ਹਸਪੀਟਲ ਦਾ ਸਾਡੇ ਜਿਹੜੇ ਐਂਟਰੀ ਗੇਟ ਤੇ ਸਾਰੇ ਸ਼ੀਸ਼ੇ ਤੇ ਸਟਾਫ ਰੂਮ ਨੂੰ ਵੀ ਡੈਮੇਜ ਹੈ ਜੀ।
ਤੇ ਕੋਈ ਡਾਕਟਰ ਸਾਹਿਬ ਦੇ ਕਿਸੇ ਦੇ ਚੋਟ ਵਗੈਰਾ ਲੱਗੀ?
ਹਾਂਜੀ, ਨਹੀਂ, ਸਾਨੂੰ ਕੋਈ ਫਿਜ਼ੀਕਲ ਹਾਰਮ ਨਹੀਂ ਹੋਇਆ ਫਿਲਹਾਲ, ਹਸਪੀਟਲ ਨੂੰ ਹੀ ਹੈ, ਬਟ ਜਿਸ ਤਰ੍ਹਾਂ ਪੱਥਰਬਾਜ਼ੀ ਹੋ ਰਹੀ ਸੀ, ਸਾਨੂੰ ਸੀ ਪਤਾ ਕਿ ਸਾਡੇ ਰੂਮ ਤੇ ਵੀ ਪੱਥਰ ਲੱਗ ਸਕਦੇ ਨੇ, ਅਗਰ ਅਸੀਂ ਦੀਵਾਰ ਦੇ ਪਿੱਛੇ ਹੋ ਕੇ।